ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਜੀ ਘੜੇ ਬਾਰੇ, ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਪੁਰਾਣੇ ਘੜੇ ਇਹ, ਤੇ ਆਪਾਂ ਜੀ ਇਹਨਾਂ ਦੀ ਵਰਤੋਂ ਨਹੀਂ ਕਰਦੇਗੇ ਤੇ ਇਹ ਇਦਾਂ ਹੀ ਪਏ ਇਹ ਖਰਾਬ ਹੋ ਜਾਂਦੇ ਹੈਗੇ, ਪਏ ਪਏ ਪੁਰਾਣੇ ਹੋ ਜਾਂਦੇ ਆ। ਤੇ ਇਹਨਾਂ ਨੂੰ ਆਪਾਂ ਬੇਕਾਰ ਸਮਝ ਕੇ ਇੱਧਰ ਉੱਧਰ ਸਿੱਟੀ ਰੱਖ ਦਿਆਂਗੇ ਘਰ ਦੇ ਵਿੱਚ ਹੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇਹਨਾਂ ਦੀ ਵਰਤੋਂ ਕਰਨੀ ਸਿਖਾਵਾਂਗੇ, ਦੱਸਾਂਗੇ ਇਹਨਾਂ ਦੀ ਕਿਵੇਂ ਵਰਤੋਂ ਆਪਾਂ ਕਰ ਸਕਦੇ ਹਾਂ। ਤੇ ਸਰਦੀਆਂ ਵਿੱਚ ਇਹ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ ਜੀ, ਜਿਹੜੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹ ਤੋਂ ਬਣਾਉਣੀ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਵੀਡੀਓ ਥੋੜੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਵੇਖੋ ਜੀ, ਆਪਾਂ ਇਹ ਪੁਰਾਣਾ ਘੜਾ ਲੈਤਾ ਹੋਇਆ ਆਪਣੇ, ਤੇ ਵੱਡਾ ਛੋਟਾ ਘੜਾ ਜੋ ਵੀ ਹੈ ਤੁਹਾਡੇ ਘਰ 'ਚ ਚੱਲੂਗਾ ਜੀ। ਤੇ ਤੁਸੀਂ ਇਸ ਤਰੀਕੇ ਨਾਲ ਇਹ ਚੀਜ਼ ਜ਼ਰੂਰ ਬਣਾਇਓ ਜੀ। ਤੇ ਸਭ ਤੋਂ ਪਹਿਲਾਂ ਜੀ ਇਸ ਤਰੀਕੇ ਨਾਲ ਆਪਾਂ ਘੜੇ ਨੂੰ ਮੂਧਾ ਮਾਰ ਲਾਂਗੇ। ਤੇ ਇੱਥੇ ਆਪਾਂ ਲਵਾਂਗੇ ਜੀ ਇੱਕ ਪਲੇਟ, ਜਾਂ ਤੁਸੀਂ ਕੋਈ ਵੀ ਬਰਤਨ ਲੈ ਸਕਦੇ, ਇਦੋਂ ਛੋਟਾ ਵੀ ਤੁਸੀਂ ਜੇਕਰ ਛੋਟਾ ਬਰਤਨ ਲੈਣਾ ਚਾਹੁੰਦੇ ਹੋ ਛੋਟਾ ਲੈ ਸਕਦੇ ਹੈਗੇ। ਇੱਥੇ ਆਪਾਂ ਇਹ ਇਦਾਂ ਦੀ ਪਲੇਟ ਲੈ ਸਕਦੇ ਹਾਂ, ਜਾਂ ਪਲੇਟ ਜੇ ਵੱਡੀ ਹੈ ਤੁਹਾਡੇ ਕੋਲ ਤਾਂ ਤੁਸੀਂ ਇਦਾਂ ਦੀ ਬਾਟੀ ਵਗੈਰਾ ਦਾ ਵਰਤੋਂ ਕਰ ਸਕਦੇ ਜੀ। ਤੇ ਆਪਾਂ ਇਹ ਬਾਟੀ ਲਵਾਂਗੇ ਇਸ ਤਰੀਕੇ ਨਾਲ, ਇਹਨੂੰ ਆਪਾਂ ਮੂਧੀ ਮਾਰ ਲਿਆ ਬਾਟੀ ਨੂੰ। ਤੇ ਲੈ ਲਿਆ ਜੀ ਇੱਕ ਇਹ ਚੌਕ ਜਾਂ ਕੁਛ ਵੀ ਤੁਸੀਂ ਲੈ ਲੈਣਾ ਨਿਸ਼ਾਨੀ ਲਾਉਣ ਲਈ। ਇਸ ਤਰੀਕੇ ਨਾਲ ਆਪਾਂ ਨਿਸ਼ਾਨੀ ਲਾ ਲਾਂਗੇ ਤੇ ਗੋਲ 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 ਨਿਸ਼ਾਨੀ ਲਾ ਦੇਣੀ ਆ। ਇਸ ਤਰੀਕੇ ਨਾਲ ਆਪਾਂ ਗੋਲ ਇਹ ਨਿਸ਼ਾਨੀ ਲਾ ਲਈ ਜੀ। ਇਹ ਆਪਾਂ ਗੋਲ ਨਿਸ਼ਾਨੀ ਲਗਾ ਲਈ ਜੀ ਇਸ ਤਰੀਕੇ ਨਾਲ ਘੜੇ ਤੇ। ਤੇ ਹੁਣ ਆਪਾਂ ਨੂੰ ਇੱਥੇ ਚਾਹੀਦੀ ਇੱਕ ਦਾਤੀ ਇਦਾਂ ਦੀ, ਤੇ ਇਹਦੇ ਨਾਲ ਆਪਾਂ ਇਸ ਤਰੀਕੇ ਨਾਲ ਨਾ ਇਹ ਤੇ ਕੱਟ ਲਗਾਵਾਂਗੇ ਇਸ ਤਰੀਕੇ ਨਾਲ। ਦਾਤੀ ਨੂੰ ਤੁਸੀਂ ਨੇੜੇ ਤੋਂ ਫੜ ਲੈਣਾ ਜੀ ਇਸ ਤਰੀਕੇ ਨਾਲ, ਤੇ ਇਸ ਤਰੀਕੇ ਨਾਲ ਆਪਾਂ ਕੱਟ ਲਗਾਉਂਦੇ ਜਾਵਾਂਗੇ। ਜੇ ਇਸ ਤਰੀਕੇ ਨਾਲ ਲਗਾਉਣਾ ਤਾਂ ਪਹਿਲਾਂ ਇਸ ਤਰੀਕੇ ਨਾਲ ਤੁਸੀਂ ਵਾਢਾ ਲਾ ਲਿਓ ਇਹਨੂੰ ਇਸ ਤਰੀਕੇ ਨਾਲ ਜੀ, ਇੱਕ ਵਾਢਾ ਜਿਹਾ ਬਣਾ ਕੇ ਤੇ ਫਿਰ ਆਪਾਂ ਨੂੰ ਇਹ ਕੱਟਣਾ ਸੌਖਾ ਹੋ ਜਾਊਗਾ ਇੰਨੀ ਇੰਨੀ ਚੀਜ਼। ਇਹ ਵੇਖੋ ਜੀ, ਬਹੁਤ ਹੀ ਆਸਾਨੀ ਨਾਲ ਇਹ ਕੱਟ ਰਿਹਾ ਹੈਗਾ ਆਪਣਾ ਘੜਾ। ਤੇ ਇਸ ਤਰੀਕੇ ਨਾਲ ਆਪਾਂ ਕੱਟ ਲਗਾ ਲਾਂਗੇ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਟ ਲਗਾਉਂਦੇ ਜਾਵਾਂਗੇ। ਸਾਰੇ ਤੇ ਆਪਾਂ ਘੜੇ ਤੇ ਕੱਟ ਲਗਾ ਲਾਂਗੇ ਤੇ ਨਿਸ਼ਾਨੀ ਤੇ ਜੀ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਪੱਕਾ ਨਿਸ਼ਾਨ ਲਗਾ ਲਿਆ ਇੱਕ ਵਾਰ ਸਾਰੇ ਘੜੇ ਤੇ, ਤਾਂ ਕਿ ਇਹ ਸਹੀ ਸਹੀ ਭੰਨਿਆ ਜਾਵੇ, ਵੀ ਇੱਧਰ ਉੱਧਰੋਂ ਨਾ ਵੱਧ ਘੱਟ ਇਹ ਭੰਨਿਆ ਜਾਵੇ, ਦਾਤੀ ਨਾਲ ਵੀ ਵੱਧ ਘੱਟ ਨਾ ਭੰਨਿਆ ਜਾਵੇ ਇੱਧਰ ਉੱਧਰੋਂ। ਤੇ ਇਸ ਤਰੀਕੇ ਨਾਲ ਆਪਾਂ ਇੱਕ ਕੱਟ ਲਗਾ ਲਿਆ ਜੀ। ਤੇ ਹੁਣ ਆਪਾਂ ਦਾਤੀ ਨੂੰ ਇਸ ਤਰੀਕੇ ਨਾਲ ਫੜ ਫੜ ਕੇ ਨੇੜੇ ਤੋਂ ਤੇ ਇਸ ਤਰੀਕੇ ਨਾਲ ਆਪਾਂ ਸਾਰਾ ਭੰਨ ਲਾਂਗੇ ਇਹਨੂੰ, ਘੜੇ ਨੂੰ ਬਚਾ ਕੇ, ਤਾਂ ਕਿ ਇਹ ਵੱਧ ਘੱਟ ਨਾ ਫੁੱਟੇ। ਇਸ ਤਰੀਕੇ ਨਾਲ ਹੀ ਆਪਾਂ ਭੰਨਦੇ ਜਾਵਾਂਗੇ ਜੀ ਇਹਨੂੰ।
ਤੇ ਇਹ ਵੇਖੋ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਭੰਨ ਲਿਆ ਏ। ਉਤਲਾ ਹਿੱਸਾ ਆਪਾਂ ਇਹਦਾ ਬਿਲਕੁਲ ਅਲੱਗ ਕਰਤਾ ਇਸ ਤੋਂ। ਦੇਖੋ ਜੀ, ਇਸੇ ਤਰੀਕੇ ਨਾਲ ਹੀ ਆਪਾਂ ਇਸ ਤਰੀਕੇ ਨਾਲ ਨਿਸ਼ਾਨੀ ਲਾ ਲਈ। ਉੱਪਰੋਂ ਆਪਾਂ ਥੋੜੀ ਜਿਹੀ ਘੱਟ ਰੱਖੀ ਹੈਗੀ ਇਹ, ਤੇ ਇਹ ਇਸ ਤਰੀਕੇ ਨਾਲ ਇੱਥੋਂ ਆਪਾਂ ਹੇਠਾਂ ਤੋਂ ਥੋੜਾ ਵੱਧ ਰੱਖਣਾ। ਨਿਸ਼ਾਨੀ ਆਪਾਂ ਇੱਥੋਂ ਤੱਕ ਹੀ ਲਾਉਣੀ ਹੈ ਤਾਂ ਕਿ ਹੇਠਾਂ ਨਾ ਇਹ ਇਦੂੰ ਜ਼ਿਆਦਾ ਨਹੀਂ ਆਪਾਂ ਭੰਨਣਾ ਹੈਗਾ, ਜਿੱਥੋਂ ਤੱਕ ਇਹਦਾ ਕੜਾ ਜਿਹਾ ਹੁੰਦਾਗਾ ਘੜੇ ਦਾ, ਤੇ ਆਹ ਕੜਾ ਬਣਿਆ ਹੁੰਦਾਗਾ, ਬਸ ਇੰਨਾ ਕੁ ਇੱਥੋਂ ਕੁ ਤੱਕ ਹੀ ਆਪਾਂ ਇਹ ਹੇਠਲੀ ਨਿਸ਼ਾਨੀ ਲਾਉਣੀ ਹੈਗੀ। ਤੇ ਉੱਪਰੋਂ ਆਪਾਂ ਇਸ ਤਰੀਕੇ ਨਾਲ ਘੱਟ ਚੌੜੀ ਲਾਈ ਹੈ, ਹੇਠਾਂ ਤੋਂ ਥੋੜੀ ਵੱਧ ਚੌੜੀ ਲਗਾਈ ਹੈ। ਤੇ ਹੁਣ ਆਪਾਂ ਇਹਨੂੰ ਵੀ ਇਸੇ ਤਰੀਕੇ ਨਾਲ ਹੀ ਭੰਨ ਲਾਂਗੇ ਜੀ, ਦਾਤੀ ਨਾਲ ਟੱਕ ਲਗਾ ਲਗਾ ਕੇ, ਤੇ ਇਹਨੂੰ ਇਸੇ ਤਰੀਕੇ ਨਾਲ ਹੀ ਭੰਨ ਲਾਂਗੇ ਹੁਣ ਆਪਾਂ ਇਸ ਤਰੀਕੇ ਨਾਲ ਜੀ। ਤੇ ਇਹ ਵੇਖੋ ਜੀ, ਆਪਾਂ ਇਸ ਤਰੀਕੇ ਨਾਲ ਇਹ ਤਿਆਰ ਕਰ ਲਿਆ, ਚੁੱਲ੍ਹਾ ਬਣ ਗਿਆ ਇਹ। ਤੇ ਉੱਪਰ ਆਪਾਂ ਰੱਖਤੀ ਪਤੀਲੀ, ਦੇਖੋ ਜੀ। ਤੇ ਇਹ ਆਪਣੇ ਕੋਲ ਛੋਟਾ ਹੀ ਸੀ ਘੜਾ, ਤੇ ਤੁਸੀਂ ਵੱਡੇ ਘੜੇ ਦਾ ਵੀ ਇਹਨੂੰ ਬਣਾ ਸਕਦੇ ਆ ਚੁੱਲ੍ਹੇ ਨੂੰ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਇਹ ਚੁੱਲ੍ਹਾ ਬਣ ਗਿਆ। ਤੇ ਹੁਣ ਤੁਸੀਂ ਅੰਦਰ ਬਾਹਰ ਇਹਨੂੰ ਜਿੱਥੇ ਮਰਜ਼ੀ ਰੱਖ ਸਕਦੇ ਆ, ਬਿਲਕੁਲ ਵੀ ਅੱਗ ਉੱਗ ਨਹੀਂ ਖਿੰਡੂਗੀ ਇਹ। ਤੇ ਇਹ ਜਿਵੇਂ ਆਪਣੇ ਚੱਪਣੀਆਂ ਹੁੰਦੀਆਂ ਇਹਦੀਆਂ, ਘੜੇ ਦੀਆਂ, ਤੇ ਇਹਨੂੰ ਆਪਾਂ ਇਹਦੇ ਵਿੱਚ ਰੱਖ ਦਾਂਗੇ। ਜੇਕਰ ਤੁਸੀਂ ਅੰਦਰ ਚੁੱਲ੍ਹਾ ਰੱਖਣਾ ਤਾਂ ਤੁਸੀਂ ਇਸ ਤਰੀਕੇ ਨਾਲ ਇਹ ਰੱਖ ਸਕਦੇ ਆ ਵਿੱਚ ਇਹ ਚੱਪਣ, ਤੇ ਅੱਗ ਬਿਲਕੁਲ ਵੀ ਨਹੀਂ ਸਵਾਹ ਇਹ ਖਿੰਡੂਗੀ ਨੀਚੇ ਕਿਤੇ ਵੀ। ਇਹ ਵੇਖੋ, ਇਸ ਤਰੀਕੇ ਨਾਲ ਜਦੋਂ ਅੰਦਰ ਅੱਗ ਰੱਖੋਗੇ ਤਾਂ ਇਸ ਤਰੀਕੇ ਨਾਲ ਰੱਖ ਲੈਣਾ ਜੀ, ਬਾਹਰ ਬੇਸ਼ੱਕ ਤੁਸੀਂ ਇਹ ਤੋਂ ਚੱਪਣ ਤੋਂ ਬਿਨਾਂ ਹੀ ਰੱਖ ਲੈਣਾ। ਤੇ ਇਹ ਵੇਖੋ, ਹੁਣ ਆਪਾਂ ਚੁੱਲ੍ਹਾ ਇਹ ਬਣ ਕੇ ਆਪਣਾ ਤਿਆਰ ਆ, ਬਿਲਕੁਲ ਵਧੀਆ। ਤੇ ਜੇਕਰ ਤੁਸੀਂ ਇਹਦੇ ਵਿੱਚ ਮਿੱਟੀ ਲਾ ਕੇ ਇਹਨੂੰ ਜਲਾਉਂਗੇ ਚੁੱਲ੍ਹੇ ਨੂੰ, ਤਾਂ ਇਹ ਜ਼ਿਆਦਾ ਟਾਈਮ ਕੱਢੂਗਾ ਜੀ, ਫਿਰ ਇਹਦੇ ਵਿੱਚ ਤੇੜਾਂ ਨਹੀਂ ਚੱਲਣਗੀਆਂ। ਨਹੀਂ ਤਾਂ ਇਹਦੇ ਵਿੱਚ ਐਵੇਂ ਵੀ ਇਹਨੂੰ ਆਪਾਂ ਵਰਤ ਸਕਦੇ ਹਾਂ ਚੁੱਲ੍ਹੇ ਨੂੰ, ਐਵੇਂ ਵੀ ਅੱਗ ਮਚਾ ਸਕਦੇ ਹਾਂ ਆਪਾਂ ਇਹਦੇ ਵਿੱਚ, ਕੋਈ ਦਿੱਕਤ ਨਹੀਂ ਆਉਣੀ ਐਵੇਂ ਵੀ। ਤੇ ਹੁਣ ਆਪਾਂ ਅੱਗ ਮਚਾ ਕੇ ਦਿਖਾਵਾਂਗੇ ਤੁਹਾਨੂੰ ਜੀ। ਇਹ ਵੇਖੋ ਜੀ, ਹੁਣ ਆਪਾਂ ਅੱਗ ਚਲਾ ਲਈ ਚੁੱਲ੍ਹੇ ਦੇ ਵਿੱਚ, ਤੇ ਇਸ ਤਰੀਕੇ ਨਾਲ ਤੁਸੀਂ ਮਰਜ਼ੀ ਇਹਦੇ ਬਣਾ ਸਕਦੇ ਆਂਗੇ। ਚਾਹ ਪਾਣੀ, ਰੋਟੀ, ਸਬਜ਼ੀ ਜੋ ਮਰਜ਼ੀ ਬਣਾਓ ਜੀ ਇਹਦੇ ਵਿੱਚ। ਤੇ ਬਹੁਤ ਵਧੀਆ ਹੁਣ ਚੁੱਲ੍ਹਾ ਬਣ ਕੇ ਤਿਆਰ ਹੈ ਜੀ ਇਸ ਤਰੀਕੇ ਨਾਲ। ਤੇ ਤੁਸੀਂ ਵੀ ਘਰ ਦੇ ਵਿੱਚ ਪਏ ਇਹ ਬੇਕਾਰ ਇਹ ਘੜੇ ਜਿਹੜੇ ਪਏ ਹੁੰਦੇ ਜੀ, ਤੇ ਇਸ ਤਰੀਕੇ ਨਾਲ ਵਰਤੋਂ ਚ ਲੈ ਸਕਦੇ ਆਂਗੇ। ਤੇ ਜਿਵੇਂ ਕਿ ਹੁਣ ਸਰਦੀਆਂ ਜੀ, ਅੰਦਰ ਰੱਖ ਕੇ ਇਹਨੂੰ ਜਿੱਥੇ ਮਰਜ਼ੀ ਆਪਾਂ ਤੇ ਚਲਾ ਸਕਦੇ ਹਾਂ, ਸੇਕ ਸਕਦੇ ਆਂਗੇ ਇਹਦੇ ਵਿੱਚ ਕੋਲੇ ਅੱਗ ਬਾਲ ਕੇ। ਤੇ ਕਿਉਂਕਿ ਜੀ ਹੁਣ ਸਰਦੀਆਂ ਦੇ ਵਿੱਚ ਆਪਾਂ ਬਾਹਰਲੇ ਚੁੱਲ੍ਹੇ ਤਾਂ ਵਰਤ ਨਹੀਂ ਸਕਦੇ ਤੇ ਸੇਕਣ ਲਈ, ਤੇ ਅੰਦਰ ਆਪਾਂ ਇਹਦੇ ਵਿੱਚ ਅੱਗ ਮਚਾ ਕੇ ਸੇਕ ਵੀ ਸਕਦੇ ਹਾਂ, ਕਿਉਂਕਿ ਇਹਦੇ ਵਿੱਚੋਂ ਇਹ ਅੱਗ ਸਵਾਹ ਵਗੈਰਾ ਨਹੀਂ ਖਿੰਡੂਗੀ ਥੱਲੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਚੁੱਲ੍ਹਾ ਬਣਾ ਕੇ ਤਿਆਰ ਕਰ ਸਕਦੇ ਆਂਗੇ। ਤੇ ਬਹੁਤ ਹੀ ਵਧੀਆ ਤਰੀਕਾ ਜੀ ਇਹ ਚੁੱਲ੍ਹਾ ਬਣਾਉਣ ਦਾ। ਇਹ ਵੇਖੋ ਜੀ, ਇਸ ਤਰੀਕੇ ਨਾਲ ਜੋ ਮਰਜ਼ੀ ਬਣਾਓ ਇਹ ਤੇ ਹੁਣ ਦਾਲ, ਸਬਜ਼ੀ, ਚਾਹ ਪਾਣੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਤੁਸੀਂ ਵੀ ਵਰਤਣਾ ਜੀ, ਜਦੋਂ ਚੁੱਲ੍ਹਾ ਬਣਾ ਕੇ ਵੇਖਣਾ ਜੀ ਇਸ ਤਰੀਕੇ ਨਾਲ। ਤੇ ਬਹੁਤ ਵਧੀਆ ਜੀ ਤਰੀਕਾ ਹੈ ਇਹ।
ਪੁਰਾਣੇ ਘੜੇ ਨੂੰ ਵਰਤੋਂ ਦੇ ਵਿੱਚ ਲੈਣ ਦਾ। ਤੇ ਜਿਵੇਂ ਕਿ ਹੁਣ ਸ਼ਹਿਰਾਂ ਸ਼ੂਰਾਂ ਦੇ ਵਿੱਚ ਜੀ ਚੁੱਲ੍ਹਾ ਬਾਲਣ ਨੂੰ ਅੱਗ ਤੇ ਥਾਂ ਨਹੀਂ ਹੁੰਦੀ ਬਾਹਰ, ਤੇ ਫਰਸ਼ਾਂ ਹੀ ਲੱਗੀਆਂ ਹੁੰਦੀਆਂ ਜੀ ਸ਼ਹਿਰਾਂ ਦੇ ਵਿੱਚ, ਸਾਰਾ ਘਰ ਬੰਦ ਹੁੰਦਾ। ਤੇ ਇਸ ਤਰੀਕੇ ਨਾਲ ਜਿੱਥੇ ਮਰਜ਼ੀ ਤੁਸੀਂ ਰੱਖ ਕੇ ਤੇ ਚੁੱਲ੍ਹਾ ਬਾਲ ਸਕਦੇ ਆ ਜੀ ਅੰਦਰ ਬਾਹਰ। ਫਰਸ਼ ਤੇ ਵੀ ਕੋਈ ਦਿੱਕਤ ਨਹੀਂ ਹੈਗੀ, ਫਰਸ਼ ਨਹੀਂ ਕਾਲੀ ਹੋਊਗੀ। ਤੇ ਚੱਕਵਾਂ ਚੁੱਲ੍ਹਾ ਆਪਣਾ ਬਣ ਕੇ ਇਹ ਤਿਆਰ ਹੈ ਜੀ। ਪਿੰਡਾਂ 'ਚ ਤਾਂ ਵੈਸੇ ਵੀ ਚੱਲ ਬਾਹਰ ਜਗ੍ਹਾ ਹੁੰਦੀ ਹੈ ਜੀ, ਸ਼ਹਿਰਾਂ ਵਾਲਿਆਂ ਵਾਸਤੇ ਜ਼ਿਆਦਾ ਔਖਾ ਹੁੰਦਾ ਕਿਉਂਕਿ ਸਾਰੇ 'ਚ ਫਰਸ਼ ਲੱਗੀ ਹੁੰਦੀ ਹੈ, ਅੰਦਰ ਬੰਦ ਹੀ ਬੰਦ ਹੁੰਦਾ। ਤੇ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ ਇਹ ਵੀਡੀਓ। ਤੇ ਸਾਰੇ ਭੈਣ ਭਰਾ ਇਸ ਤਰੀਕੇ ਨਾਲ ਵਰਤੋ ਜੀ ਪੁਰਾਣੇ ਘੜੇ ਘਰ ਦੇ ਵਿੱਚ ਪਏ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।